ਪਤੀ ਪੇਂਟਰ ਅਤੇ ਪਤਨੀ ਘਰ ਦੇ ਵਿੱਚ, ਦੋਵੇਂ ਹੀ ਰਾਤ ਦੇ ਸਮੇਂ ਜਦੋਂ ਸੁੱਤੇ ਤਾਂ ਸਵੇਰੇ ਉਹ ਉੱਠੇ ਹੀ ਨਹੀਂ। ਰਿਸ਼ਤੇਦਾਰਾਂ ਦੇ ਵੱਲੋਂ ਜਦੋਂ ਕੁੰਡਾ ਖੜਕਾਇਆ ਜਾਂਦਾ ਤੇ ਆਂਢ ਗੁਆਂਢ ਦੇ ਵਿੱਚ ਇਹ ਰੌਲਾ ਪੈਂਦਾ ਹੈ ਕਿ ਆਖਿਰਕਾਰ ਉਹ ਗਏ ਕਿੱਥੇ, ਤਾਂ ਇਸ ਤੋਂ ਬਾਅਦ ਘਰ ਦੇ ਅੰਦਰ ਜਾ ਕੇ ਜਦੋਂ ਦੇਖਿਆ ਗਿਆ ਤਾਂ ਦੋਵੇਂ ਹੀ ਮ੍ਰਿਤਕ ਹਾਲਤ ਦੇ ਵਿੱਚ ਪਏ ਸਨ। ਸਵੇਰ ਹੋਣ ਤੋਂ ਬਾਅਦ ਵੀ ਜਦੋਂ ਘਰ ਦਾ ਦਰਵਾਜ਼ਾ ਨਹੀਂ ਖੁੱਲ੍ਹਿਆ ਤਾਂ ਉਸ ਤੋਂ ਬਾਅਦ ਸ਼ੱਕ ਹੋਣਾ ਸ਼ੁਰੂ ਹੁੰਦਾ ਹੈ। ਨਾਲ ਹੀ ਜਦੋਂ ਅੰਦਰ ਦੇਖਿਆ ਗਿਆ ਤਾਂ ਇਹੋ ਜਿਹੀ ਹਾਲਤ ਦੇ ਵਿੱਚ ਦੋਵੇਂ ਹੀ ਪਤੀ ਪਤਨੀ ਨੂੰ ਦੇਖਣ ਤੋਂ ਬਾਅਦ ਸਭ ਦੇ ਹੋਸ਼ ਉੱਡ ਗਏ। ਕੁਰਾਲੀ ਦੇ ਵਾਰਡ ਨੰਬਰ 3 ਤੋਂ ਇਹ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਘਰ ਦੇ ਅੰਦਰ ਮੌਜੂਦ ਦੋਹੇ ਜੀਆਂ ਦੀ ਜਾਨ ਚਲੀ ਗਈ। ਹੁਣ ਤੱਕ ਭੇਦ ਭਰੇ ਹਾਲਾਤ ਬਣੇ ਹੋਏ ਨੇ। ਕੁਝ ਵੀ ਨਹੀਂ ਆਖਿਆ ਜਾ ਸਕਦਾ ਕਿ ਆਖਿਰਕਾਰ ਦੋਹਾਂ ਦੇ ਨਾਲ ਅੰਦਰ ਹੋਇਆ ਕੀ, ਪਰ ਸਵੇਰ ਦੇ ਸਮੇਂ ਜਿਹੜੀ ਘਟਨਾ ਰਿਸ਼ਤੇਦਾਰਾਂ ਦੇ ਕੰਨੀ ਪਈ ਕਿ ਦੋਵੇਂ ਹੀ ਮੁੱਕ ਚੁੱਕੇ ਨੇ। ਇਸ ਤੋਂ ਬਾਅਦ ਪੁਲਿਸ ਨੂੰ ਇਸ ਘਟਨਾ ਦੀ ਸੂਚਨਾ ਦਿੱਤੀ ਗਈ ਅਤੇ ਹੁਣ ਅਗਲੀ ਕਾਰਵਾਈ ਜਾਰੀ ਹੈ। ਪੁਲਿਸ ਦਾ ਕਹਿਣਾ ਸੀ ਕਿ ਮ੍ਰਿਤਕ ਦੇਹਾਂ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ, ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਸ਼ੱਕ ਦੇ ਆਧਾਰ ਤੇ ਜੋ ਕੁਝ ਸਾਹਮਣੇ ਆਇਆ, ਆਓ ਜਾਣਦੇ ਹਾਂ।
ਇਹਦੇ ਵਿੱਚ ਸਵੇਰੇ ਸਾਨੂੰ ਜਾਣਕਾਰੀ ਮਿਲੀ ਹੈ ਕਿ ਤੀਵੀਂ ਆਦਮੀ ਦੋਨੇ ਸੁੱਤੇ ਪਏ ਰਹਿ ਗਏ ਜੀ ਰਾਤ ਬੈੱਡ ਤੇ, ਜਦੋਂ ਉਹਨਾਂ ਨੇ ਉਹਦੇ ਭਰਾ ਨੇ ਜਾ ਕੇ ਦੇਖਿਆ ਤੇ ਜਿਹਦੇ ਵਿੱਚ ਕੀ ਦੱਸਿਆ ਜਾ ਰਿਹਾ ਕਿ ਇਹ ਦਾਰੂ ਪੀਣ ਦੇ ਆਦੀ ਸੀ ਤੇ ਬਾਕੀ ਅਗਲੀ ਕਾਰਵਾਈ। ਇਹਦੇ ਵਿੱਚ ਸਵੇਰੇ ਸਾਨੂੰ ਜਾਣਕਾਰੀ ਮਿਲੀ ਹੈ ਕਿ ਤੀਵੀਂ ਆਦਮੀ ਦੋਨੇ ਸੁੱਤੇ ਪਏ ਰਹਿ ਗਏ ਜੀ ਰਾਤ ਬੈੱਡ ਤੇ, ਜਦੋਂ ਉਹਨਾਂ ਨੇ ਉਹਦੇ ਭਰਾ ਨੇ ਜਾ ਕੇ ਦੇਖਿਆ ਤੇ ਜਿਹਦੇ ਵਿੱਚ ਕੀ ਦੱਸਿਆ ਜਾ ਰਿਹਾ ਕਿ ਇਹ ਦਾਰੂ ਪੀਣ ਦੇ ਆਦੀ ਸੀ ਤੇ ਬਾਕੀ ਅਗਲੀ ਕਾਰਵਾਈ।
ਦੱਸ ਦਈਏ ਕਿ ਅਜਿਹੀਆਂ ਖਬਰਾਂ ਨਿਤ ਦਿਨ ਸਾਹਮਣੇ ਆਉਂਦੀਆਂ ਨੇ ਕਿ ਘਰ ਦੇ ਅੰਦਰ ਸੁੱਤਾ ਪਰਿਵਾਰ ਸਵੇਰ ਨੂੰ ਉੱਠਿਆ ਹੀ ਨਹੀਂ ਅਤੇ ਉਸ ਸਮੇਂ ਰਿਸ਼ਤੇਦਾਰਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਜਦੋਂ ਪਤਾ ਲੱਗਦਾ ਹੈ ਕਿ ਦੋਹਾਂ ਦੇ ਵਿੱਚੋਂ ਘਰ ਦੇ ਵਿੱਚ ਕੋਈ ਵੀ ਜਿਉਂਦਾ ਨਹੀਂ ਬਚਿਆ। ਆਖਿਰਕਾਰ ਕਿਸ ਤੇ ਸ਼ੱਕ ਕੀਤਾ ਜਾਵੇ, ਕਿਸ ਦੇ ਕੋਲੋਂ ਬਿਆਨ ਲਿਖਵਾਏ ਜਾਣ, ਕਿਵੇਂ ਪਤਾ ਲੱਗੇ ਕਿ ਆਖਿਰਕਾਰ ਵਾਪਰਿਆ ਕੀ, ਇਹ ਇੱਕ ਭੇਦ ਹੀ ਬਣ ਕੇ ਰਹਿ ਜਾਂਦਾ ਹੈ। ਘਰ ਦੇ ਅੰਦਰ ਦੋਵੇਂ ਜੀ ਸੁੱਤੇ ਸਨ। ਸਵੇਰ ਦੇ ਸਮੇਂ ਜਦੋਂ ਨਹੀਂ ਉੱਠੇ ਤਾਂ ਹਰ ਪਾਸੇ ਹਫਰਾ ਤਫਰੀ ਦਾ ਮਾਹੌਲ ਸੀ। ਮਹੱਲੇ ਵਾਲੇ ਇਕੱਠੇ ਹੋ ਗਏ ਤੇ ਆਂਢ ਗੁਆਂਢ ਦੇ ਲੋਕ ਵੀ ਇਹ ਸੁਣ ਕੇ ਹੈਰਾਨ ਸੀ ਕਿ ਆਖਿਰਕਾਰ ਘਰ ਦੇ ਅੰਦਰ ਕੀ ਹੋਇਆ ਹੋਵੇਗਾ। ਫਿਲਹਾਲ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਛੇਤੀ ਹੀ ਵੱਡੇ ਖੁਲਾਸੇ ਹੋ ਸਕਦੇ ਨੇ।